ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਮ ਤੌਰ ਤੇ ਅਸੀਂ ਕਹਿ ਦਿੰਦੇ ਹਾਂ ਕਿ ਅਸੀਂ ਅਣਜਾਣ ਆ ਜੀ, ਸਾਨੂੰ ਕੋਈ ਦੱਸਣ ਵਾਲਾ ਨਹੀਂ, ਕੋਈ ਗੁਰਬਾਣੀ ਗਲਤ ਪੜ੍ਹਦਾ ਹੋਵੇ ਤਾਂ। ਪਰ ਮੈਂ ਆਪਣੀ ਜ਼ਿੰਦਗੀ 'ਚ ਇਹ ਗੱਲ ਵੇਖੀ ਹੈ ਕਿ ਕੋਈ ਮੰਨਣ ਲਈ ਤਿਆਰ ਨਹੀਂ ਹੁੰਦਾ ਕਿ ਮੈਂ ਗਲਤੀ ਕਰ ਰਿਹਾ। ਇੱਕ ਰਾਗੀ ਸਿੰਘ ਹੈ ਬੜਾ ਮਸ਼ਹੂਰ, ਉਹਦੀ ਇੱਕ ਬੰਦਸ਼ ਹੈ, ਸਭਨਾ ਕਾ ਮਾਂ ਪਿਓ ਆਪ ਹੈ, ਆਪੇ ਸਰ ਕਰੇ। ਬੜੀ ਪ੍ਰਚਲਿਤ, ਉਸ ਬੰਦਸ਼ ਨੇ ਹੀ ਉਹਨੂੰ ਸ਼ਾਇਦ ਮਸ਼ਹੂਰ ਕੀਤਾ। ਉਸ ਦੀ ਇੱਕ ਨਵੀਂ ਬੰਦਸ਼ ਆਈ, ਸ਼ਬਦ ਦਰਸ਼ਨ ਪਰਸਿਐ ਗੁਰੂ ਕੈ ਜਨਮ ਮਰਨ ਦੁਖ ਜਾਏ। ਪਰ ਉਹਦੇ ਵਿੱਚ ਉਹ ਕਹਿ ਰਿਹਾ ਸੀ ਦਰਸ਼ਨ ਪਰਸੀਐ ਗੁਰੂ ਕੈ। ਮੈਂ ਉਹਦੇ YouTube ਤੇ ਸਰਚ ਮਾਰੀ ਤੇ ਉਹਦਾ ਨੰਬਰ ਨਿਕਲ ਆਇਆ। ਮੈਂ ਉਹਨੂੰ ਫੋਨ ਕੀਤਾ, ਮੈਂ ਕਿਹਾ ਪਿਆਰਿਓ, ਆਪ ਜੀ ਨੇ ਸੰਥਿਆ ਕੀਤੀ ਕਿਤੇ ਗੁਰਬਾਣੀ ਦੀ? ਉਹਨੇ ਦੱਸਿਆ ਹਾਂ, ਮੈਂ ਕਿਸੇ ਸੰਸਥਾ ਦਾ ਨਾਂ ਲਿਆ ਉਹਨਾਂ ਨੇ। ਮੈਂ ਕਿਹਾ ਪਿਆਰਿਓ, ਆਹ ਸ਼ਬਦ ਮੈਂ ਤੁਹਾਡਾ ਸੁਣਿਆ ਵਾ, ਇੱਥੇ ਤੁਸੀਂ ਦਰਸ਼ਨ ਪਰਸੀਏ ਬੋਲ ਰਹੇ ਜੇ, ਅਸਲ ਵਿੱਚ ਪਰਸਿਆ ਹੈ। ਉਹ ਕਹਿੰਦਾ ਭਾਜੀ ਧਿਆਨ ਨਾਲ ਸੁਣੋ, ਮੈਂ ਪਰਸਿਆ ਬੋਲਿਆ। ਕਹਿੰਦਾ ਮੈਨੂੰ ਵੀਹ ਸਾਲ ਹੋ ਗਏ ਕੀਰਤਨ ਕਰਦੇ ਨੂੰ। ਮੈਂ ਕਿਹਾ ਭਾਜੀ ਸਾਨੂੰ ਵੀ ਪੱਚੀ ਸਾਲ ਹੋ ਗਏ ਨੇ, ਮੈਂ ਦਮਦਮੀ ਟਕਸਾਲ ਦਾ ਵਿਦਿਆਰਥੀ ਹਾਂ, ਪਰ ਇਹ ਮੈਂ ਬਹੁਤ ਧਿਆਨ ਨਾਲ ਸੁਣ ਕੇ ਤੁਹਾਨੂੰ ਫੋਨ ਕੀਤਾ। ਕਹਿੰਦਾ ਨਹੀਂ ਨਹੀਂ ਨਹੀਂ, ਤੁਸੀਂ ਧਿਆਨ ਨਾਲ ਸੁਣੋ, ਇਹ ਮੈਂ ਇਹੋ ਬੋਲਿਆ। ਬਾਅਦ ਵਿੱਚ ਉਹਨੇ ਫੋਨ ਕੱਟ ਦਿੱਤਾ। ਮੈਂ ਫੇਰ ਸੁਣਿਆ, ਮੈਂ ਕਿਹਾ ਸ਼ਾਇਦ ਗਲਤੀ ਹੋ ਗਈ ਹੋਵੇ ਮੇਰੇ ਤੋਂ, ਪਰ ਨਹੀਂ, ਉਹ ਪਰਸੀਆ ਹੀ ਬੋਲ ਰਿਹਾ ਸੀ। ਇੱਕ ਮੇਰਾ ਵਿਦਿਆਰਥੀ ਹੈ, ਉਸਦੇ ਘਰ ਬੱਚੇ ਨੇ ਜਨਮ ਲਿਆ ਤਾਂ ਬੱਚੇ ਨੂੰ ਸੁੱਚਾ ਕਰਦੇ ਹੁੰਦੇ ਆ। ਉਹ ਬੱਚੇ ਨੂੰ ਸੁੱਚਾ ਕੀਤਾ ਕਿ ਇਹ ਪਾਠੀ ਸਿੰਘ ਹੋਰ ਨੇ, ਇਹ ਵੀ ਪਾਠੀ ਹੈ। ਤਾਂ ਉਹ ਕਿਸੇ ਨੇ ਵੀਡੀਓ ਪਾਈ ਤੇ ਮੇਰੇ ਕੋਲ ਆ ਗਈ ਤੇ ਮੈਂ ਉਹਨੂੰ ਫੋਨ ਕੀਤਾ ਕਿ ਮੈਂ ਕਿਹਾ ਯਾਰ ਤੂੰ ਆਹ ਕੀ ਕਰ ਰਿਹਾ, ਤੈਨੂੰ ਮਰਿਆਦਾ ਦਾ ਨਹੀਂ ਪਤਾ ਕਿੱਦਾਂ ਬੱਚੇ ਨੂੰ ਅੰਮ੍ਰਿਤ ਸੰਚਾਰ ਕਿੱਦਾਂ ਕਰਾਇਆ ਜਾਂਦਾ, ਸੁੱਚਾ ਕਿੱਦਾਂ ਕੀਤਾ ਜਾਂਦਾ। ਉਹ ਨਹੀਂ ਵੀਰ ਜੀ, ਮੈਂ ਨਾ ਤੁਹਾਨੂੰ ਬਾਅਦ 'ਚ ਫੋਨ ਕਰਦਾ, ਮੈਂ ਕਿਤੇ ਚੱਲਿਆ। ਉਸ ਤੋਂ ਬਾਅਦ ਉਹਦਾ ਫੋਨ ਨਹੀਂ ਆਇਆ। ਕਿਉਂ? ਕਿਉਂਕਿ ਅਸੀਂ ਸਿੱਖਣਾ ਹੀ ਨਹੀਂ ਚਾਹੁੰਦੇ। ਜਿਹੜਾ ਸਾਨੂੰ ਮੱਤ ਦਿੰਦਾ, ਜਿਹੜਾ ਸਾਨੂੰ ਮਰਿਆਦਾ ਦੱਸਦਾ, ਅਸੀਂ ਸਮਝੀਏ ਤਾਂ ਵਿਹਲੜ ਹੈ, ਇਹਨੂੰ ਤਾਂ ਅਕਲ ਹੀ ਨਹੀਂ ਹੈਗੀ, ਕਿਉਂਕਿ ਸਾਨੂੰ ਅਕਲ ਨਹੀਂ ਹੁੰਦੀ। ਅਸੀਂ ਮਰਿਆਦਾ ਦੀਆਂ ਧੱਜੀਆਂ ਉਡਾਉਂਦੇ ਹਾਂ, ਅਸੀਂ ਬਾਣੀ ਕਿਸੇ ਦੇ ਕਿਸੇ ਬੰਨੇ ਲਈ ਜਾਂਦੇ ਹਾਂ, ਲਿਖਿਆ ਕੁਝ ਹੁੰਦਾ, ਪੜ੍ਹਦੇ ਕੁਝ ਆ। ਇਸੇ ਤਰ੍ਹਾਂ ਇੱਕ ਸਾਡੇ ਲਾਗੇ ਕਥਾਵਾਚਕ ਆ, ਉਹ ਸੰਸਕ੍ਰਿਤ ਦੀ ਬੱਚਿਆਂ ਨੂੰ ਸੰਥਿਆ ਕਰਾ ਰਿਹਾ ਸੀ, ਲਾਈਵ ਲਾਈਵ ਕੀਤਾ ਸੀ ਉਹਨੇ, ਸੰਥਿਆ ਕਰਾਉਂਦੇ ਨੇ। ਉਹ ਵੀ ਬੜਾ ਗਲਤ। ਮੈਂ ਕਮੈਂਟ ਕੀਤਾ ਕਿ ਭਾਈ ਬਾਣੀ ਔਖੀ ਹੈ, ਪਰ ਇੰਨੀ ਵੀ ਔਖੀ ਨਹੀਂ ਕਿ ਅਸੀਂ ਸ਼ੁੱਧ ਨਾ ਪੜ੍ਹ ਸਕੀਏ। ਉਹਨੇ ਮੈਨੂੰ ਜਵਾਬ ਤਾਂ ਕੀ ਇਹ ਗੱਲ ਦਾ ਦੇਣਾ ਸੀ, ਉਹਨੇ ਕਮੈਂਟ ਹੀ ਉਡਾ ਤਾ ਮੇਰਾ। ਆਹ ਹਾਲ ਅੱਜ ਸਾਡੇ ਸਿੱਖਾਂ ਦਾ। ਅਸੀਂ ਨਾ ਤਾਂ ਮਰਿਆਦਾ ਸਿੱਖਣਾ ਚਾਹੁੰਦੇ ਹਾਂ, ਨਾ ਅਸੀਂ ਇਹ ਚਾਹੁੰਦੇ ਹਾਂ ਕਿ ਸਾਨੂੰ ਕੋਈ ਸਮਝਾਵੇ, ਕਿਉਂਕਿ ਅਸੀਂ ਬ੍ਰਹਮ ਗਿਆਨੀ ਹਾਂ, ਸਾਡੀ ਜਿੰਨਾ ਸਮਝਿਆ ਕੋਈ ਨਹੀਂ। ਬੜਿਆਂ ਥਾਵਾਂ 'ਤੇ ਇਹ ਚੀਜ਼ ਵੇਖੀ ਦੀ ਆ।
ਜਿਹਨੂੰ ਸਮਝਣ ਦੀ ਲੋੜ ਹੁੰਦੀ ਹੈ, ਉਹਨੂੰ ਸਮਝਾਉਣ ਦੀ ਕੋਸ਼ਿਸ਼ ਕਰੀਏ, ਉਹ ਸਾਨੂੰ ਵੇਲੇ ਹੀ ਸਮਝ ਲੈਂਦਾ। ਇਹ ਸਾਡੀ ਤ੍ਰਾਸਦੀ ਅੱਜ ਦੀ। ਸੋ ਮਹਾਰਾਜ ਕਿਰਪਾ ਕਰੇ, ਸਾਨੂੰ ਅਕਲ ਆਵੇ ਤੇ ਅਸੀਂ ਗੁਰਮਤਿ ਸਿੱਖੀਏ ਤੇ ਜਿਹੜਾ ਸਾਨੂੰ ਗੁਰਮਤਿ ਸਿਖਾਉਂਦਾ ਉਹਦੀ ਕਦਰ ਕਰਨਾ ਸਿੱਖੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।